ਚੋਟੀ ਦਾ। ਆਹ ਅੰਬਾ ਗਿਆਰਾਂ ਹਜ਼ਾਰ ਦੀ ਤੀਜੀ ਰੇਡ ਪਾ ਰਿਹਾ ਆ, ਤੀਜੀ ਦੇ ਲਾਸਟ ਰੇਡ। ਆਹ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਅੜ ਗਿਆ, ਅੜ ਗਿਆ, ਅੜ ਗਿਆ, ਖੜ ਗਿਆ।
ਫਰਕ ਹੈ, ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ, ਇਧਰ ਹੱਕ ਵਾਲੀਆਂ ਪਾਈ ਜਾਂਦਾ, ਉਧਰ ਸ਼ੀਲੂ ਵੀ kabaddi ਪਾ ਗਿਆ। ਆਹ ਜੱਗੂ
ਵਾਲਿਆ ਮੁੱਲ ਮੁੜ ਗਿਆ, ਕਹਿੰਦੇ ਮੁੰਡੇ, ਕਹਿੰਦੇ ਸਵਾਦ ਆ ਗਿਆ। ਪਰ ਥੋੜਾ ਜਿਹਾ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ। ਆ ਸ਼ੀਲੂ ਨੂੰ kabaddi ਪਾਉਣੀ ਪੈ ਗਈ, ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ ਸ਼ੀਲੂ ਨੂੰ ਰੇਡ ਪਾਉਣੀ।
ਦੇਖੋ ਦੇਖੋ ਸਾਹਮਣੇ ਕੀ ਹੋ ਰਿਹਾ, ਇਹ ਕੌਣ ਕਿਹਨੂੰ ਪੌੜੀਆਂ ਪੈਂਦੀਆਂ। ਸਰਬਾ ਆਸਟ੍ਰੇਲੀਆ, ਮਨੂ ਆਸਟ੍ਰੇਲੀਆ ਤੇ ਸੈਂਡੀ ਆਸਟ੍ਰੇਲੀਆ। ਉਹ ਕਹਿੰਦੇ ਵੀ ਪ੍ਰਤਾਪ ਦੇ ਦੋ ਜੱਫੇ ਜਿਹੜੇ ਦੋ ਹਜ਼ਾਰ ਦੇ ਹੋਣਗੇ, ਉਧਰ ਜੱਗੂ ਦੇ ਦੋ ਜੱਫੇ ਦੋ ਹਜ਼ਾਰ ਦੇ ਹੋਣਗੇ। ਆਓ ਸਾਹਮਣੇ ਕਹਿੰਦੇ ਸ਼ੀਲੂ ਬੱਲੇ ਬੱਲੇ ਕਰਵਾ ਗਿਆ। ਅੰਬਾ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮਾਈਅਰ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਹਾਰਲੇ ਆ, ਇਹ ਫੈਸਲੇ ਦੀ ਘੜੀ ਆ, ਇਹ ਲਾਸਟ ਆ ਮੇਰੇ ਮਿੱਤਰੋ, ਇਹ ਅੰਤਮ ਨਤੀਜੇ। ਉਹ ਕੌਣ ਜਿੱਤੂ ਅੱਜ ਹਾਰਲੇ, ਇਹ ਸ਼ੱਕ ਤੇ ਰਹਿਣੀ ਆ। ਮੇਲਾ ਤਕੜਾ ਵੱਡੇ ਬਾਈ ਓਏ।
ਆ ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਪੈਣੀ ਐ, ਧੱਕ ਤੇ। ਨੰਬਰ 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 ਜਾਫੀ ਦਾ, ਨੰਬਰ ਹਾਕਮ ਵਾਲੇ ਦਾ, ਨੰਬਰ ਸਟਾਪਰ ਦਾ।
ਥੋੜਾ ਥੋੜਾ ਪਿਆਰ ਨਾਲ, ਥੋੜਾ ਥੋੜਾ ਪਿਆਰ।
ਆ ਰਿਵਿਊ ਵਾਲਾ ਫੈਸਲਾ, ਜੇ ਰਿਵਿਊ ਹੈ ਤਾਂ ਇਹਦਾ ਫੈਸਲਾ ਨਾਲ ਦੀ ਨਾਲ ਕੀਤਾ ਜਾਵੇ, ਜੇ ਰਿਵਿਊ ਹੈ ਤਾਂ ਇਹਦਾ ਫੈਸਲਾ ਨਾਲ ਦੀ।
ਆਓ ਹਾਰਲੇ ਕਹਿੰਦੇ ਉਹਨਾਂ ਨੇ ਸਪਾਂਸਰ ਕੀਤਾ ਹੈ। ਆਓ ਕਿਤੇ ਕਹਿੰਦੇ ਗੁਰਤੇਜ ਪਿਓ ਹੋਣੀ, ਗਿੰਦੀ ਹੰਸਰੀ ਹੋਣੀ ਤੇ ਸ਼ੇਰਪੁਰ ਪਿੰਡ ਹੈ ਕਹਿੰਦੇ ਸੁੱਖੇ ਦਾ। ਉਹ ਵੀਰਾਂ ਦਾ ਵੀ ਧੰਨਵਾਦ। ਹਾਰਲੇ ਕਹਿੰਦੇ ਦਿੱਤੇ ਜਾਣਗੇ ਜਿਹੜੇ ਬੈਸਟ ਆਉਣਗੇ। ਮੈਨੂੰ ਲੱਗਦਾ ਦਿੱਤੇ ਦਿੱਤੇ ਜਦੋਂ ਜਾਣੇ ਉਦੋਂ ਜਾਣੇ ਆ, ਪਰ ਆਹ ਕਰਜ਼ਾ।
ਕੈਲਰਮ ਵਾਲਾ ਰਵੀ, ਸਾਹੋਕੇ ਵਾਲੇ ਰਵੀ ਨੇ ਕਹਿੰਦੇ ਜੱਫੇ ਸਿਰੇ ਦੇ ਹੁੰਦੇ ਆ। ਆਹ ਪਿਆਰੇ ਵਾਲੇ ਨੂੰ ਦੁਨੀਆ ਉਡੀਕੀ ਜਾਂਦੀ ਆ ਵੀ ਕਦੋਂ ਜਲਦੀ ਠੀਕ ਹੋ ਕੇ ਆਵੇ। ਆਹ ਘਾਂਗੇ ਵਾਲਾ ਏ ਵਾਹਿਗੁਰੂ ਵਾਹਿਗੁਰੂ ਮੇਰੇ
ਵਾਹਿਗੁਰੂ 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 ਕਿਰਪਾ ਰੱਖੇ ਸਾਰੇ।
ਗੁਰਵਿੰਦਰ, ਕੋਈ ਗੱਲ ਨਹੀਂ। ਆਹ ਪੂਰੀਆ ਸ਼ੀਸ਼ਣ ਵਾਲਾ ਇਸ ਵੇਲੇ ਮੇਰੇ ਮਿੱਤਰੋ kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਸ਼ੀਸ਼ਣ ਵਾਲਾ ਭੂਰੀਆ, ਸਾਢੇ ਨੌ ਤੇ ਅੱਠ ਦੀ ਟੱਕਰ ਹੈ। ਬਾਹੂ ਅਕਬਰਪੁਰ ਤੇ ਹਾਕਮ ਵਾਲੇ ਦਾ ਮੈਚ ਚੋਟੀ ਦਾ। ਆਹ ਅੰਬਾ ਗਿਆਰਾਂ ਹਜ਼ਾਰ ਦੀ ਤੀਜੀ ਰੇਡ ਪਾ ਰਿਹਾ ਆ, ਤੀਜੀ ਦੇ ਲਾਸਟ ਰੇਡ। ਆਹ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਅੜ ਗਿਆ, ਅੜ ਗਿਆ, ਅੜ ਗਿਆ, ਖੜ ਗਿਆ, ਅੜ ਗਿਆ ਤੇ ਖੜ ਗਿਆ, ਅੜ ਗਿਆ ਤੇ ਅੜ ਗਿਆ, ਆਹ ਘਾਂਗੇ ਵਾਲਾ ਅੜ ਗਿਆ ਮੇਰੇ ਮਿੱਤਰੋ।
ਤਾੜੀ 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 ਤਾੜੀ।
ਬੱਲੇ ਬੱਲੇ ਬੱਲੇ, ਪਾਸੇ ਉਹ ਪਾਸੇ।
ਵਾਹ ਓਏ ਅੰਬਿਆ, ਵਾਹ ਓਏ ਅੰਬਿਆ, ਓ ਵਾਹ ਓਏ ਅੰਬਿਆ, ਓ ਚੱਲ ਚਾਲਿਆ।
ਅੱਜ ਰੁਪਿੰਦਰਾ, ਅੱਜ ਕਮਾਲਪੁਰੇ ਚੋਂ ਜਹਾਜ਼ ਰਿਪੋਰਟਾਂ ਓਕੇ ਆ ਭਾਈ, ਰਿਪੋਰਟਾਂ ਓਕੇ ਆ ਭਾਈ, ਰਿਪੋਰਟਾਂ ਓਕੇ ਆ। ਅੱਜ ਪੁਲਿਸ ਸਾਡੀ ਭੰਗੜੇ ਪਾਉਂਦੀ ਆ। ਧੰਨਵਾਦ ਆ ਜੀਵਨ ਹੋਣੀ, ਗੁਰਪ੍ਰੀਤ ਹੋਣੀ ਤੇ ਨਾਲ ਕਹਿੰਦੇ ਪਰਮਿੰਦਰ ਹੋਣੀ। ਅੱਜ ਅੱਜ ਸਾਡੇ ਭਰਾ ਭੰਗੜੇ ਪਾਉਂਦੇ, ਧੰਨਵਾਦ ਆ। ਉਹ ਪਾਲੋ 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 ਸਨੈਪਚੈਟਾਂ, ਇਹ ਮੇਲਾ ਕਿਤੇ ਕਿਤੇ ਕਿਤੇ। ਠਾ ਠਾ
ਹੈਪੀ ਬਾਈ ਭੱਜ ਕੇ ਜਰਾ ਉਹ ਸਾਹਮਣੇ ਬੈਠੇ ਆ, ਉਹਨਾਂ ਤੋਂ ਪੈਸੇ ਲਿਆ ਮੇਰਾ ਵੀਰ ਬਣ ਕੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਅੰਬੇ ਦੀ ਰੇਡ, ਜੇ ਘਾਂਗੇ ਵਾਲਾ ਫੇਰ ਹੋ ਗਿਆ ਮੂਹਰੇ ਤੇ ਕਹਿੰਦੇ ਖੜਕਾ ਦੜਕਾ ਲੁਧਿਆਣੇ ਤੱਕ ਸੁਣ ਜੂਗਾ, ਖੜਕਾ ਦੜਕਾ ਲੁਧਿਆਣੇ ਤੱਕ ਸੁਣ ਜੂ ਮੇਰੇ ਮਿੱਤਰੋ।
ਆਓ ਸਾਹਮਣੇ ਗੱਲ ਟਿਕਾਣੇ ਲੱਗੂਗੀ ਜ਼ਰੂਰ ਮੇਰੇ ਮਿੱਤਰੋ। ਉਧਰ ਦੂਰੀਏ ਦੀਆਂ ਤਿੰਨ ਰੇਡਾਂ ਤੇ ਸਰਬਾ ਆਸਟ੍ਰੇਲੀਆ, ਮਨੂ ਆਸਟ੍ਰੇਲੀਆ ਤੇ ਸੈਂਡੀ ਆਸਟ੍ਰੇਲੀਆ ਦੂਰੀਏ ਦੀਆਂ ਤਿੰਨ ਰੇਡਾਂ ਦੇ ਪੰਜ ਹਜ਼ਾਰ ਦੇਣਗੇ। ਦੋਨੇ ਕਹਿੰਦੇ ਵੀ ਔਲਖ ਪਿੰਡ ਦਾ, ਸਾਥੂ ਵਾਲੇ ਪਿੰਡ ਦਾ ਤੇ ਨਿਧਾ ਵਾਲੇ ਪਿੰਡ ਦਾ। ਧੰਨਵਾਦ।
ਆ ਕੜਿਆਣੇ ਵਾਲਾ ਭੇਟਾ ਮੇਰੇ ਮਿੱਤਰੋ kabaddi ਪਾਉਣ ਦੇ ਲਈ। ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ ਖੇਡਦਾ ਨੈਸ਼ਨਲ ਸਟਾਈਲ ਵਾਲੀ ਖੇਡ। ਆਓ ਪੈਰ ਤੇ ਟੱਚ ਮਾਰਨ ਨੂੰ ਫਿਰਦਾ ਸੀ ਪਰ ਜੱਗੂ ਹੋ ਗਿਆ ਮੂਹਰੇ। ਆਓ ਜੱਗੂ ਹੋ ਗਿਆ ਮੂਹਰੇ, ਲੱਗਿਆ ਜੋ
ਏ ਨੰਬਰ ਨੰਬਰ ਨੰਬਰ। ਇਹ ਵੀਰ ਬਣ ਕੇ ਬਹਿ ਜਾਓ, ਭਰਾ ਬਣ ਕੇ ਬਹਿ ਜਾਓ, ਉਹ ਵੀਰ ਬਣ ਕੇ ਬਹਿ ਜਾਓ ਯਾਰ, ਭਰਾ ਹੋ ਤੁਸੀਂ। ਕਹਿੰਦਾ ਵੀ ਪੰਜ ਹਜ਼ਾਰ ਅੰਬੇ ਦੀ ਇੱਕੇ ਦੇ ਪੰਜ ਹਜ਼ਾਰ ਆ, ਇੱਕੇ ਦੇ ਪੰਜ ਹਜ਼ਾਰ। ਵੱਡੇ ਬਾਈ ਕੱਢ ਲਾ ਗੀਜੇ ਚੋਂ, ਗਿਣ ਲਾ ਪੰਜ ਹਜ਼ਾਰ, ਉਹ ਗਿਣ ਲਾ ਪੰਜ ਹਜ਼ਾਰ, ਉਹ ਗਿਣ ਲਾ ਪੰਜ ਹਜ਼ਾਰ। ਅੰਬੇ ਦੇ ਪੈਸੇ ਲੈ ਜਾਓ ਫੜ ਕੇ।
ਅੰਬਾ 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 ਰਵੀ ਸ਼ੇਰ ਸਿੰਘ ਦਾ ਅੰਬਾ, ਜਸ਼ਨ ਦਾ ਵੀਰ ਅੰਬਾ, ਬਾਜੂ ਦਾ ਚੇਲਾ ਅੰਬਾ, ਅੱਜ ਦੇ ਸਮੇਂ ਦਾ ਟਾਪ।
ਅੰਬਾ
ਰਮਣੇ ਕੁੱਤਬੇ ਬਾਹਮਣੀ ਵਾਲੇ ਨਾਲ ਯਾਰੀ ਪੱਕੀ ਐ ਇਸ ਨੌਜਵਾਨ ਦੀ। ਆਓ ਸਾਹਮਣੇ ਉਹ ਕੌਡੀ ਤੇ ਪੌੜੀ ਪੈਣੀ ਆ ਮਾਂ ਦੇ ਆ ਮੱਖਣਾ।
ਉਧਰ ਗੱਲਾਂ, ਉਧਰ ਗੱਲਾਂ ਟਿਕਾਣੇ ਲੱਗਣਗੀਆਂ। ਉਧਰ ਅੰਬੇ ਦੀਆਂ ਤਿੰਨ ਰੇਡਾਂ ਦੇ ਜਸਪਾਲ ਸਿੰਘ ਜੀ ਦੀ ਜਾਣਕਾਰੀ ਚ ਵਾਧਾ ਕਰਦੇ ਦੀ ਗੁਰਤੇਜ ਦਿਓਲ, ਇੰਦਰ ਮੰਗਟ, ਗਿੰਦੀ ਹੰਸਰਾ, ਉਹਨਾਂ ਵੱਲੋਂ ਕਹਿੰਦੇ ਅੰਬੇ ਦੀਆਂ ਹੁਣ ਤੋਂ ਲੈ ਕੇ ਤਿੰਨ ਪੈਣਗੀਆਂ। ਰੁਪਿੰਦਰ ਬਾਈ ਗਿਆਰਾਂ ਹਜ਼ਾਰ ਬੋਲਦੇ।
ਗਿਆਰਾਂ ਹਜ਼ਾਰ ਹੈ। ਜੱਟ ਤੇ ਜ਼ਮੀਨ ਚੱਲੀ ਜਾਂਦੀ ਆ ਅਮਰੀਕ, ਆ ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਆਹ ਪਾਉਂਦਾ ਰੇਡ, ਜਾਫਿਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ ਔਰ ਜੱਗੂ।
ਮੇਲਾ ਕਹਿੰਦੇ ਆ ਆਓ ਭੰਗੜੇ, ਆਓ ਭੰਗੜੇ, ਸਵਾਦ ਆ ਗਿਆ।
ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ, ਸ਼ੀਲੂ ਤੇ ਜੱਗੂ ਦੀ ਟੱਕਰ ਫਸੀ ਹੈ, ਲੋਕਾਂ ਨੇ ਸਵਾਦ ਲਿਆ। ਆ ਚਾਰ ਸ਼ੇਰਾ ਜਿਵੇਂ ਕਹਿੰਦੇ ਹੁੰਦੇ ਆ ਨਾ, ਨੱਚ ਉੱਠਿਆ। ਉਹ ਕਮਾਲਪੁਰੇ ਵਾਲੇ ਆ ਗਿਆ ਸਵਾਦ ਫਿਰ।
ਉਹ ਬੱਲੇ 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 ਹੋ ਗਈ ਜੱਟੀਏ, ਇਹ ਤੇਰੇ ਜੱਟ ਨੇ ਕਰਾਈ ਹੋਈ ਆ, ਇਹ ਤੇਰੇ ਜੱਟ ਨੇ ਕਰਾਈ ਹੋਈ ਆ। ਇਧਰ ਦੀਪ ਪਾਸੀ ਆਇਆ ਹੋਇਆ ਵੀ ਮੇਲਾ ਇਕੱਠ, ਇਹ ਇਕੱਠ ਤੇਰੇ ਯਾਰਾਂ ਦਾ, ਇਹ ਇਕੱਠ ਮੇਰੇ ਯਾਰਾਂ ਦਾ।
ਅਮਰੀਕ ਅਮਰੀਕ ਹੁਣ ਕਹਿੰਦੇ ਕਿ ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੋਲਾ ਰੱਖੀਦਾ ਕਰਾ ਕੇ ਸੋਹਣੀਏ,
ਇਹ ਹੱਲਾ ਗੁੱਲਾ ਰੱਖੀਦਾ ਕਰਾ ਕੇ
ਕਰਾ ਕੇ ਸੋਹਣੀਏ।
ਮੇਲਾ ਕਹਿੰਦੇ ਗੂੰਜ ਉੱਠਿਆ ਮੇਰੇ ਮਿੱਤਰੋ, ਮੇਲਾ ਗੂੰਜ ਉੱਠਿਆ। ਅਗਲੀ ਰੇਡ ਕਿਹਨੇ ਪਾਉਣੀ ਆ?
ਅਮਰੀਕ ਅਮਰੀਕ ਕਰੀ ਪੁੱਛ ਲਈਏ, ਉਹ ਆਇਆ ਦਾ ਮੁੱਲ ਮੁੜ ਗਿਆ ਕਿ ਨਹੀਂ? ਫਿਰ ਮੁੱਲ ਮੁੜ ਗਿਆ ਜੱਗਿਆ ਚੱਕਰ ਵਾਲਿਆ, ਮੁੱਲ ਮੁੜ ਗਿਆ। ਕਹਿੰਦੇ ਮੁੰਡੇ, ਕਹਿੰਦੇ ਸਵਾਦ ਆ ਗਿਆ। ਪਰ ਥੋੜਾ ਜਿਹਾ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ। ਆ ਸ਼ੀਲੂ ਨੂੰ kabaddi ਪਾਉਣੀ ਪੈ ਗਈ, ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ ਸ਼ੀਲੂ ਨੂੰ ਰੇਡ ਪਾਉਣੀ
ਉਹ ਦੇਖੋ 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 ਸਾਹਮਣੇ ਕੀ ਹੋ ਰਿਹਾ, ਇਹ ਕੌਣ ਕਿਹਨੂੰ ਪਾਉਣੀਆਂ ਪੈਂਦੀਆਂ। ਇੱਧਰ ਕਹਿੰਦੇ ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ। ਸਵਾਦ ਆ ਗਿਆ ਜੀਵਨ ਔਲਖ।
ਆ ਗਿਆ। ਆਹ ਸਿਰ ਪਲੋਸ ਕੇ ਆ ਗਿਆ। ਦੁਨੀਆ ਸਵਾਦ ਲੈ ਗਈ ਕਮਾਲਪੁਰੇ ਦੇ ਮੇਲੇ ਦਾ,
ਸੁਖਰਾਜ ਵੀਰ ਨੂੰ ਬੇਨਤੀ ਆ, ਸੁਖਰਾਜ ਮਾਈਕ ਦੇ ਉੱਪਰ ਸੁਖਰਾਜ।
ਲਓ ਸਾਹਮਣੇ ਅੰਬਾ ਅੰਬਾ ਅੰਬੇ ਨੇ kabaddi ਪਾਈ ਹੈ।
ਦੁਨੀਆ ਸਵਾਦ ਲੈ ਗਈ। ਹਾਂਜੀ,
ਕਮਾਲਪੁਰੇ ਦੇ kabaddi ਕੱਪ ਦਾ ਕਹਿੰਦੇ ਫਾਈਨਲ, ਬੈਸਟਾਂ ਨੂੰ ਹਾਰ ਲੈ। ਆਓ ਕਾਂਗੇ ਆਇਆ ਹੋ ਨੇੜੇ, ਪਤਾ ਲੱਗੇ ਦੁਨੀਆ ਨੂੰ। ਲਓ ਪੈਂਦੀ ਰੇਡ ਤੇ ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਜੱਗੂ ਹਾਕਮ ਵਾਲੀ ਹੈ, ਜੱਗੂ ਹਾਕਮ ਵਾਲੀ ਹੈ। ਫੈਸਲੇ ਫੈਸਲੇ ਫੈਸਲੇ, ਰੌਲੇ ਰੱਪੇ ਤੋਂ ਬਚਣਾ। ਚਾਰ ਚਫੇਰੇ ਕੈਮਰਾ ਮਾਰਦੇ ਲਾਈਵ ਵਾਲਿਆ, ਵੇਖ ਭੰਗੜੇ ਪੈਂਦੇ, ਦੁੱਖ ਤੋੜਤੇ ਐ। ਇੰਨਾ ਵੱਡਾ ਇਕੱਠ, ਇਦਾਂ ਦੇ ਮੈਚ ਕਹਿੰਦੇ ਕਿਤੇ ਕਿਤੇ ਹੁੰਦੇ ਐ, ਇਦਾਂ ਦੇ ਮੈਚ ਕਿਤੇ ਕਿਤੇ ਹੁੰਦੇ ਐ। ਪਿਆਰ ਤੇ ਸਤਿਕਾਰ ਦੇ ਨਾਲ ਰੌਲੇ ਰੱਪਿਆਂ ਤੋਂ ਬਾਜੀਏ। ਉਹ ਕਮਾਲਪੁਰੇ ਵਾਲੇ ਇੱਕ ਜਕਾਰਾ ਲਾਓ, ਚੜ੍ਹਦੀ ਕਲਾ ਵਾਲਾ ਬੋਲੇ ਸੋ ਨਿਹਾਲ। ਕਲਗੀਧਰ kabaddi ਕੱਪ ਹੈ, ਜਕਾਰੇ ਗੂੰਜਦੇ ਆ, ਪਤਾ ਲੱਗਦਾ ਵੀ ਕਮਾਲਪੁਰੇ ਦਾ ਵੱਡਾ ਮੇਲਾ ਚੱਲਦਾ ਹੈ।
ਬਿੱਲਿਆ ਆਇਆ ਵੀ ਬਿੱਲਿਆ ਹੈ, ਬਿੱਲਾ ਲਲਤੋਂ ਵਾਲਾ। ਹੁਣ ਰੀਪਲੇ ਕਹਿੰਦੇ ਖਤਮ ਹੋ ਗਿਆ, ਹੁਣ ਰੀਪਲੇ ਖਤਮ ਹੋ ਗਿਆ ਮੇਰੇ ਵੀਰੋ।
ਨੰਬਰ ਦੇਖੋ, ਅੱਧੇ ਦਾ ਫਰਕ ਹੈ, ਅੱਧੇ ਦਾ ਫਰਕ ਹੈ। ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ। ਇਧਰ ਹਾਕਮ ਵਾਲੀਆ ਪਾਈ ਜਾਂਦਾ, ਉਧਰ ਸ਼ੀਲੂ ਵੀ kabaddi ਪਾ ਕੇ ਆਇਆ। ਆਹ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ। ਉਧਰ ਫੌਜੀ ਹਨੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ ਮਾਈਨਸ ਚਾਲੀ ਡਿਗਰੀ ਦੇ ਵਿੱਚ ਬੈਠੇ ਆਨੰਦ ਮਾਣਦੇ ਆ।
ਵੀਰੇ ਯਾਰ ਪਿਆਰ ਨਾਲ ਯਾਰ, ਵੀਰੇ ਪਿਆਰ ਨਾਲ, ਪਿਆਰ ਨਾਲ
ਧੰਨਵਾਦ ਹੈ। ਆਇਆ ਵੀ ਬਿੱਲਿਆ, ਆਇਆ ਆ ਯਾਰ।
ਵੀਰੇ, ਪਿਆਰ ਨਾਲ ਯਾਰ, ਪਿਆਰ ਨਾਲ।
ਨਹੀਂ
ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਨਿੱਤ ਇਕੱਠੇ ਖੇਡਦੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ। ਬੇਨਤੀ ਆ ਦੋਨਾਂ ਖਿਡਾਰੀਆਂ ਨੂੰ, ਸ਼ੇਲੋ ਨੂੰ ਸ਼ੇਲੋ ਨੂੰ ਵੀ ਬੇਨਤੀ ਆ, ਜੱਗੂ ਨੂੰ ਵੀ ਬੇਨਤੀ ਆ, ਸਿਆਣੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ।
ਜੱਗੂ ਇੱਧਰ ਆ।
ਆਪਾਂ ਖੇਡ ਦਿਖਾਈਏ, ਖੇਡ ਭਾਵਨਾ ਨਾਲ ਖੇਡੀਏ, ਰੌਲਾ ਰੱਪਾ ਚੰਗਾ ਨਹੀਂ ਹੁੰਦਾ। ਇੰਨੀ ਦੁਨੀਆ ਤੱਕਦੀ ਹੈ, ਐਡਾ ਵੱਡਾ ਇਕੱਠ ਹੈ ਸਪੋਰਟਸਮੈਨ ਸਪਿਰਿਟ ਦੇ ਨਾਲ। ਜੇ ਕਿਸੇ ਤੋਂ ਥੋੜਾ ਬਹੁਤ ਹੋ ਵੀ ਗਿਆ ਤੇ ਦੂਜਾ ਨਿਮਰਤਾ ਦਿਖਾਵੇ। ਮੈਂ ਬੇਨਤੀ ਕਰਦਾ ਗੁਰਵਿੰਦਰਾ ਘਾਂਗੇ ਵਾਲਿਆ, ਸਿਆਣਾ ਭਰਾਵਾ, ਦੋਨਾਂ ਨੂੰ ਟਿਕਾ ਲਾ, ਕੋਈ ਚੱਕਰ ਨਹੀਂ ਮੇਰਾ ਵੀਰ।
ਭੱਟੀ ਭੱਟੀ ਮੁਲਾਜ਼ਮ ਵੀਰਾਂ ਨੂੰ ਕਰੋ ਸਟੇਜ ਮਾੜਾ ਪ੍ਰਧਾਨ ਸਾਹਿਬ।
ਬਹੁਤ ਵਧੀਆ ਮੁਕਾਬਲਾ
ਅੱਜ ਦੇ ਗਰਾਊਂਡ ਦੇ ਮਸਲੇ ਪੁਲਿਸ ਵਾਲਿਆਂ ਨੂੰ ਵੀ ਵਿੱਚ ਆ ਕੇ ਨਿਬੇੜਨੇ ਪਏ ਐ। ਥੋੜਾ ਜਿਹਾ ਪਿਆਰ ਨਾਲ ਯਾਰ, ਆਪਾਂ ਇਕੱਠੇ ਰਹਿਣਾ, ਸਾਰਾ ਸਾਲ ਇਕੱਠੇ ਰਹਿਣਾ ਆਪਾਂ। kabaddi ਆਪਾਂ ਨੂੰ ਜੋੜਦੀ ਹੈ, kabaddi ਆਪਾਂ ਨੂੰ ਤੋੜਦੀ ਨਹੀਂ। ਕੋਈ ਗੱਲ ਨਹੀਂ, ਇੰਨਾ ਆਪਾਂ ਨਿੱਤ ਹੀ ਜਿੱਤਦੇ ਆ, ਨਿੱਤ ਹੀ ਪ੍ਰਾਈਜ਼ ਹੈ, ਨਿੱਤ ਹੀ ਹਰ ਕੁਝ ਚੱਲੀ ਜਾਂਦਾ।
ਜੱਗੂ ਦਾ। ਇੱਕ ਜੱਫਾ ਹੁਣ ਪੰਜ ਹਜ਼ਾਰ ਦਾ ਹੋਵੇਗਾ। ਕਿਆ ਬਾਤ ਹੈ, ਇੱਕ ਜੱਫਾ ਕਹਿੰਦੇ ਪੰਜ ਹਜ਼ਾਰ ਦਾ ਹੈ। ਬਿੱਲਿਆ ਅੰਬਾ ਆ ਗਿਆ।
ਆਹ ਸਿਰਾ ਹੋਇਆ ਪਿਆ ਕਮਾਲਪੁਰੇ ਦੇ ਵਿੱਚ, ਕਹਿੰਦੇ ਧੰਨ ਧੰਨ ਹੋਈ ਪਈ ਹੈ। ਅੰਬਾ ਆ ਗਿਆ ਸੁਰਸਰ ਦੀ ਧਰਤੀ ਦਾ, ਉਹ ਚੱਕਿਆ ਗਿੱਟਾ Rambo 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 ਸਿਰਾ ਗੱਭਰੂਆ,
ਏ ਏ ਏ ਇੱਥੇ ਰੱਖ ਹਾਕਮ ਵਾਲੀਆ ਤੇਰਾ। ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ ਪੰਜ ਹਜ਼ਾਰ।
ਸਿਰਾ ਗੱਭਰੂਆ,
ਵੀਰੇ ਯਾਰ ਗਰਾਊਂਡ ਕਲੀਅਰ ਰੱਖੀਏ, ਗਰਾਊਂਡ ਕਲੀਅਰ।
ਰੈਂਬੋ ਰੈਂਬੋ ਜੱਗੂ ਹਾਕਮ ਵਾਲੀ ਹੈ, ਰੈਂਬੋ ਰੈਂਬੋ ਜੱਗੂ ਹਾਕਮ ਵਾਲੀ ਹੈ।
ਉਧਰ ਬਿੱਲੇ ਫੌਜੀ ਭਰਾਵਾਂ ਵੱਲੋਂ ਪੰਜ ਹਜ਼ਾਰ ਹਾਕਮ ਵਾਲੀ ਹੈ ਜੱਗੂ ਦਾ। ਵੀਰੇ ਜੱਫਾ ਹੋ ਗਿਆ ਮਾਇਆ ਪੋਈ ਦੀ।
ਇੱਕ ਇੱਕ ਰੇਡ ਜਿਹੜੀ ਹੈ ਨਾ ਕਿਸੇ ਫਿਲਮ ਤੋਂ ਘੱਟ ਨਹੀਂ ਮੇਰੇ ਵੀਰੋ। ਜਿੱਦਾਂ ਜਲਾਲ ਵਾਲਾ ਪਹਿਲਾਂ ਕਹਿ ਗਿਆ ਵੀ ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ, ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ। ਲਾ ਪਈ ਹੋ ਰੇਡ ਬੋਰੀਆ ਸੀਸਰ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ।
ਬੋਰੀਆ ਬੋਰੀਆ ਬੋਰੀਆ, ਏ ਇੱਥੇ, ਏ ਇੱਥੇ, ਏ ਇੱਥੇ kabaddi ਕਮਾਲਪੁਰਾ।
ਕਮਾਲਪੁਰ ਦਾ ਕੌਡੀ ਕੱਪ ਇਹ ਵੇਖੋ ਨਜ਼ਾਰਾ kabaddi ਸਿਰਾ ਗੱਭਰੂਆ।
ਏ ਇੱਥੇ ਕੀ ਬਾਤ ਹੈ, ਕੀ ਬਾਤ ਹੈ। ਬੋਰੀਆ ਤੇ ਸ਼ੀਲੂ, ਬੋਰੀਆ ਤੇ ਸ਼ੀਲੂ, ਬੋਰੀਆ ਤੇ ਸ਼ੀਲੂ। ਆ ਇੱਥੇ, ਆ ਇੱਥੇ, ਆ ਇੱਥੇ। ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ, ਕੀ ਹਾਲ ਚਾਲ ਆ?
ਇੱਕ ਇੱਕ ਮਿੰਟ ਬਈ, ਇੱਕ ਮਿੰਟ।
ਵੀਰੇ ਯਾਰ, ਖਿਡਾਰੀਆਂ ਨੂੰ ਬੇਨਤੀ ਹੈ ਯਾਰ,
ਮੈਂ ਮੈਂ ਬੇਨਤੀ ਕਰਦਾ ਬਾਈ, ਬੇਸ਼ੱਕ kabaddi ਖੇਡੋ ਮੇਰੇ ਵੀਰੋ, ਪਰ ਜਦੋਂ ਤੁਸੀਂ ਇਦਾਂ ਨੂੰ ਹਾਈਪਰ ਹੋ ਕੇ ਇੱਕ ਦੂਜੇ ਨੂੰ ਇਦਾਂ ਸਿੱਧੇ ਤੌਰ ਤੇ ਬਈ ਇਦਾਂ ਦੇ ਐਕਸ਼ਨ ਨਾ ਕਰੋ।
ਵੀਰੇ ਯਾਰ ਵੀਰ ਬਣ ਕੇ ਬੇਨਤੀ ਹੈ ਯਾਰ,
ਹਾਈਪਰ ਹੋ ਕੇ ਭਰਾ ਮੇਰੇ, ਤੁਸੀਂ kabaddi ਦੇ ਵੱਡੇ ਸਟਾਰ ਹੋ, ਤੁਸੀਂ kabaddi ਦੇ ਵੱਡੇ ਸਟਾਰ ਹੋ ਮੇਰੇ ਵੀਰੋ, ਅਨੁਸ਼ਾਸਨ ਬਣਾ ਕੇ ਰੱਖੋ ਯਾਰ, ਇਹਦਾ ਚੰਗਾ ਨਹੀਂ ਲੱਗਦਾ। ਆਹ ਪਬਲਿਕ ਤੁਹਾਨੂੰ ਪਿਆਰ ਕਰਦੀ ਹੈ ਯਾਰ, ਤੁਹਾਡੀ kabaddi ਲਈ ਖੜੇ ਹੈ।
ਜਿਹੜੇ ਐਕਸ਼ਨ ਵੀਰ ਬਣ ਕੇ ਸੱਭਿਅਕ ਤਰੀਕੇ ਨਾਲ ਕਰੀਏ, ਆਪਣੇ ਪਰਿਵਾਰ ਦੇਖਦੇ, ਆਪਣੀਆਂ ਮਾਤਾਵਾਂ ਭੈਣਾਂ, ਵੀਰ ਬਣ ਕੇ ਜ਼ਿਆਦਾ ਅਗਰੈਸਿਵ ਨਾ ਹੋਈਏ, ਖੇਡ ਤੇ ਫੋਕਸ ਰੱਖੀਏ ਯਾਰ, ਇਦਾਂ ਨਹੀਂ ਕਰਨਾ।
ਇੱਕ ਇੱਕ ਬੇਨਤੀ ਹੈ ਬਾਈ, ਜਦੋਂ ਤੁਸੀਂ ਐਕਸ਼ਨ ਕਰਦੇ ਆ ਨਾ, ਕਿੱਦਾਂ ਦਾ ਵੀ ਕੋਈ ਐਕਸ਼ਨ ਕਰਦੇ ਆ, ਤੁਹਾਡੇ ਤੇ ਕੈਮਰਾ ਫੋਕਸ।
ਸ਼ੀਲੂ ਆ ਗਿਆ, ਸ਼ੀਲੂ ਨੇ kabaddi ਪਾਤੀ ਹੈ, ਸ਼ੀਲੂ ਨੇ kabaddi ਪਾਤੀ ਹੈ। ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ ਹਾਰਲੇ ਵਾਲਾ।
ਸ਼ੀਲੂ ਤੇ ਜੱਗੂ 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 ਰੈਂਬੋ kabaddi ਦਾ ਹੈ, ਰੈਂਬੋ kabaddi ਦਾ ਹੈ, ਰੈਂਬੋ kabaddi ਦਾ ਹੈ, ਰੈਂਬੋ kabaddi ਦਾ ਹੈ।
ਜੱਗੂ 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 ਜੱਗੂ, ਕੀ ਬਾਤ ਹੈ। ਇੱਥੇ ਰੱਖ, ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ।
ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ, ਜੱਗੂ ਹਾਕਮ ਬਾੜੀ ਹੈ।
ਏ ਵੀਰੇ ਯਾਰ, ਇੰਨਾ ਇਕੱਠ ਨਾ ਕਰੀਏ, ਪਿਆਰ ਨਾਲ।
ਆ ਆ ਕੀ ਹੈ ਯਾਰ, ਹੈ
ਵੀਰੇ ਦਰਸ਼ਕਾਂ ਨੂੰ ਬੇਨਤੀ ਆ, ਭਰਾਪੁਰੇ ਵਾਲਿਓ ਵਧਾਈ ਦੇ ਪਾਤਰੋ, ਜਿਹੋ ਜਿਹੇ ਮੈਚ ਜਸਪਾਲ ਭੱਟੀ ਸਾਹਿਬ ਹੋ ਗਏ, ਇਹ ਵੀ ਦੁਨੀਆ ਦੇ ਵਿੱਚ ਰਿਕਾਰਡ ਬਣ ਗਿਆ। ਹੈਪੀ ਬਾਈ, ਰਾਜੂ ਬਾਈ, ਰਿਕਾਰਡ ਬਣ ਗਿਆ। ਕਮਾਲਪੁਰੇ ਵਾਲਿਓ
ਜਗਾ ਟੱਕਰ ਜੀ, ਜਗਾ ਟੱਕਰ ਜੀ, ਪਰਮਿੰਦਰ ਸੂਜਾਪੁਰ ਜੀ, ਚਰਨ ਸੂਜਾਪੁਰ ਜੀ, ਆ ਕੁਝ ਨਹੀਂ ਹੋਣਾ ਕਿਤੇ, ਆ ਕੁਝ ਨਹੀਂ ਹੋਣਾ।
ਬੱਲੇ, ਕਾਂਗੇ ਵਾਲਾ, ਕਾਂਗੇ ਵਾਲਾ,
ਜਿਹੜਾ ਹੋ ਗਿਆ ਇਹ ਹੋ ਗਿਆ, ਜਿਹੜਾ ਹੋ ਗਿਆ।
ਕਾਂਗੇ ਵਾਲਾ ਗੁਰਵਿੰਦਰ ਏ ਨੰਬਰ ਆ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ, ਗੁਰਵਿੰਦਰ ਗਿਆ ਤੇ ਸਿੱਧਾ ਹੀ ਬਾਹਰ ਲੰਘ ਗਿਆ।
ਕਾਂਗੇ ਵਾਲਾ ਨਾਟ ਗਿਆਰਾਂ kabaddi ਦਾ ਹੈ, ਕਾਂਗੇ ਵਾਲਾ ਨਾਟ ਗਿਆਰਾਂ kabaddi ਦਾ ਹੈ।
ਇਹ ਵੀ ਪਹਿਲੀ ਵਾਰੀ ਹੋਇਆ ਲੱਗਦਾ। ਕਮਾਲਪੁਰੇ ਵਾਲਿਓ, ਭੱਟੀ ਸਾਹਿਬ ਖੁਸ਼ ਹੋ, ਸਿਰਾ ਹੋ ਗਿਆ।
ਇਹ ਇਹ ਇੱਥੋਂ ਸੁਖਰਾਜ ਪਤਾ ਲੱਗਿਆ ਵੀ ਕਾਂਗੇ ਵਾਲਾ ਕਿਉਂ ਇਦਾਂ ਮੁੜਿਆ।
ਬੋਲੇ ਸੋ ਨਿਹਾਲ।
ਸੋਨਿਹਾਲ
ਹੁਣ ਤੇ ਗੱਲ ਨਾ ਬੈਸਟਾਂ ਤੇ ਖੜੀ ਹੈ।
ਭਾਈ, ਜਿਹਨੂੰ ਜਿਹਨੂੰ ਪਤਾ ਹੈ ਵੀ ਕਾਂਗੇ ਵਾਲਾ ਇਦਾਂ ਕਰਕੇ ਕਿਉਂ ਮੁੜਿਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਰਲੇ
ਸਿਰਾ ਗੱਭਰੂਆ
ਹਾਰਲੇ ਦੀਪ ਵਾਸੀ ਵਾਲਿਆ, ਸਿਰੇ ਦਾ ਮੇਲਾ ਹੋ ਗਿਆ। ਪੰਦਰਾਂ ਜਨਵਰੀ ਕਹਿੰਦੇ ਟਰੋਲੀ ਦੇ ਵਿੱਚ ਮੇਜਰ ਲੀਗ ਫੈਡਰੇਸ਼ਨ ਦਾ ਕੱਪ ਹੋਵੇਗਾ, ਉਹਦੇ ਲਈ ਵੀ ਖੁੱਲੇ ਸੱਦੇ ਹੈ।
ਕਾਂਗੇ ਵਾਲਾ ਬੜਾ ਦਿਮਾਗੀ ਹੈ, ਕਾਂਗੇ ਵਾਲਾ ਬੜਾ ਦਿਮਾਗੀ ਹੈ।
ਕਹਾਂ ਗਿਆ ਦਿਮਾਗੀ ਹੈ।
ਉਹ ਹਜੇ ਤਾਂ ਕਹਿੰਦੇ ਵੀਹ ਇੱਕੀ ਦਾ ਮੈਚ ਆ, ਪੈਂਹਠ ਤਾਂ ਸਤਾਰਾਂ ਉੱਨੀ ਹੋਇਆ ਜੀ।
ਹਾਂਜੀ ਵੀਰ ਬਣ ਕੇ ਮੈਚ ਨੂੰ ਕੰਟੀਨਿਊ ਰੱਖੀਏ, ਮੈਚ ਨੂੰ ਚਾਲੂ ਕਰ ਦਈਏ ਵੀਰ ਬਣ ਕੇ, ਮੈਚ ਕੰਟੀਨਿਊ ਕਰੀਏ। ਬੇਨਤੀ
ਬਾਈ ਗਿੰਦੀ ਹੋਣਾ ਦਾ, ਬਾਈ ਸੁੱਖੇ ਹੋਣਾ ਦਾ ਔਰ ਬਾਈ ਤਜਿੰਦਰ ਹੋਣਾ ਦਾ ਔਰ ਸਾਡੇ ਸਾਰੇ ਭਰਾਵਾਂ ਦਾ, ਰਾਜੂ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਕੌਡੀ ਕੌਣ ਪਾਊਗਾ? ਹੁਣ ਕੌਡੀ ਕੌਣ ਪਾਊਗਾ?
ਗੁਰਵਿੰਦਰ।
ਹੁਣ ਕੌਡੀ ਕੌਣ ਪਾਊਗਾ? ਨਾਟ ਗਿਆਰਾਂ ਕਹਿੰਦਾ ਮੈਂ ਹੀ ਪਾਊਂਗਾ ਰੇਡਾਂ। ਤਾੜੀਆਂ ਲਾ ਦਿਓ ਜ਼ੋਰਦਾਰ। ਬਾਬੇ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਲੈ ਵੀ ਸੁਖਰਾਜ ਕਰਦੇ ਗੱਲ।
ਲਓ ਕਹਿੰਦੇ ਗੁਰਵਿੰਦਰ ਘਾਂਗੇ ਨੇ kabaddi ਪਾਤੀ ਹੈ। ਚਾਰ ਜਾਫੀ ਤਿਆਰ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ ਤੇ ਨਾਲ ਪਿੰਦਰ ਮੰਗੜ।
ਸਿੱਧਾ ਗੱਭਰੂ।
ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਉਹ ਕਮਾਲਪੁਰੇ, ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਹੈ। ਮੈਨੂੰ ਲੱਗਦਾ ਵੀ ਗੁਰਵਿੰਦਰ ਨੇ ਦੁਬਾਰਾ ਰੇਡ ਪਾਈ ਸੀ, ਪਹਿਲਾਂ ਹੋਰ ਰਣਨੀਤੀ ਸੀ ਤੇ ਹੁਣ ਨੰਬਰ ਲੈ ਆਇਆ। ਲਓ ਕਹਿੰਦੇ ਅੰਬੇ ਨੇ kabaddi ਪਾਈ ਹੈ, ਗੱਲ ਬੈਸਟਾਂ ਦੀ ਹੈ, ਗੱਲ ਹਾਰਲੇ ਦੀ ਹੈ। ਮੇਲਾ ਕਮਾਲਪੁਰੇ ਦਾ ਬੜਾ ਵੱਡਾ ਇਕੱਠ ਹੈ। ਲਓ ਪੈਂਦੀ ਰੇਡ ਤੇ ਗੁਰਵਿੰਦਰ ਫੇਰ ਘਾਂਗੇ ਵਾਲਾ, ਇੱਥੇ ਰੱਖ ਹਾਰਲੇ, ਇੱਥੇ ਰੱਖ।
ਏ ਏ ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਐ ਨੇ ਸਿਰਾ ਲਾਤਾ ਹੈ ਕਾਂਗੇ ਵਾਲੇ ਨੇ, ਮੇਲਾ ਨਚਾਤਾ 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 ਹੈ ਕਾਂਗੇ ਵਾਲੇ ਨੇ।
ਇਹ ਆ ਗੁਰਵਿੰਦਰ ਘਾਂਗੇ ਵਾਲਾ, ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ। ਬਾਈ ਯਾਰ ਆਏ ਨਾ ਕਰੋ ਵੀਰ ਬਣ ਕੇ ਯਾਰ, ਬਿੱਲੇ ਪਿਆਰ ਨਾਲ, ਪਿਆਰ ਨਾਲ।